ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਬੁਟੀਕ ਵਰਕ ਦੇ ਸੂਟ ਰਹਿਣਗੇ, ਸ਼ਿੰਧੀ ਵਰਕ ਦੇ ਵਿੱਚ ਸੂਟ ਰਹਿਣ ਵਾਲੇ ਆ ਜੀ, ਹੈਂਡ ਵਰਕ ਦੇ ਵਿੱਚ। ਠੀਕ ਹੈ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ, ਤਾਂ ਕਿ ਤੁਹਾਨੂੰ ਐਦਾਂ ਦੀ ਨਿਊ ਆਈਟਮ, ਡੇਲੀ ਅਸੀਂ ਇੱਕ ਨਿਊ ਆਈਟਮ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ ਤੇ ਤੁਹਾਨੂੰ ਵੀ ਤੁਸੀਂ ਉਹ ਸਾਡੇ ਕੋਲੋਂ ਬਾਏ ਕਰ ਸਕੋ ਜੀ। ਠੀਕ ਹੈ ਜੀ। ਬਹੁਤ ਸਾਰੀਆਂ ਮੇਰੀਆਂ ਭੈਣਾਂ ਸਾਡੀ ਲੋਕੇਸ਼ਨ ਪੁੱਛਦੀਆਂ ਜੀ। ਜਿਹੜੀ ਸਾਡੀ ਲੋਕੇਸ਼ਨ ਹੈ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ, ਠੀਕ ਹੈ ਜੀ, ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਪਊਗਾ ਜੀ। ਜਦੋਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਅੰਦਰ ਵਾਪਸ ਆਉਣਾ ਜੀ, ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜੂਗੀ ਜੀ, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਜੋ ਰੇਲਵੇ ਪੁਲ ਬਣਿਆ ਹੋਇਆ ਉਹਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਪੁਲ ਦੇ ਨੀਚੇ ਵਾਪਸ ਆਉਣਾ ਜੀ, ਤੇ ਫਸਟ ਗਲੀ 'ਚ ਐਂਟਰ ਕਰਕੇ, ਜਿਹੜੀ ਪਹਿਲਾਂ ਗਲੀ ਮੁੜੂਗੀ ਜੀ, ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਠੀਕ ਹੈ ਜੀ, Waheguru Cloth House. ਲਓ ਜੀ, ਵੀਡੀਓ ਲੱਗੇ ਸਟਾਰਟ ਕਰਨ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਹੈਂਡ ਵਰਕ ਵਾਲਾ ਸੂਟ। ਦੇਖੋ ਜੀ, ਇਹ ਨੀਡਲ ਵਰਕ ਦੇ ਵਿੱਚ ਸੂਟ ਰੈਡੀ ਹੋਇਆ, ਆਰ ਕੰਡੀ ਤੇ ਸੂਟ ਰੈਡੀ ਹੋਇਆ ਜੀ। ਇਹ ਵਾਲਾ ਨੀਡਲ ਵਰਕ ਦਾ ਚੈੱਕ ਕਰੋ, ਬੜਾ ਪਿਆਰਾ ਜਿਹਾ, ਕਾਫੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਆਰ ਕੰਡੀ ਦੇ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਜੀ ਸੂਟ ਆਰ ਕੰਡੀ ਦੇ ਉੱਪਰ। ਤੇ ਇਹ ਵਾਲਾ ਜੀ ਇਹਦਾ ਨੈਕ ਬੜਾ ਪਿਆਰਾ ਜਿਹਾ ਹੋਇਆ, ਠੀਕ ਹੈ ਜੀ, ਸਿੰਪਲ ਸੋਬਰ ਜਿਹਾ ਸੂਟ ਹੈ। ਨੈਕ ਰੈਡੀ ਹੋਇਆ, ਹਲਕੀ ਹਲਕੀ ਟੱਚ ਇਹਦੇ ਵਿੱਚ ਵੀ ਦਿੱਤੀ ਗਈ ਹੈ। ਤੇ ਨੀਚੇ ਘੇਰਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਜੀ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਇਹਦਾ, ਦੇਖ ਸਕਦੇ ਹੋ ਤੁਸੀਂ। ਸਾਈਡ ਤੇ ਇਹਦੀਆਂ ਬਾਜ਼ੂ ਵੀ ਰੈਡੀ ਹੋਈ ਹੈ। ਇਹ ਸਾਡੇ ਕਸਟਮਰ ਦਾ ਸੂਟ ਰੈਡੀ ਹੋਇਆ। ਜੇਕਰ ਤੁਸੀਂ ਵੀ ਐਦਾਂ ਦਾ ਸਾਡੇ ਕੋਲੋਂ ਹੈਂਡ ਵਰਕ ਦਾ ਸੂਟ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਰਡਰ ਤੇ ਆਪਣਾ ਸੂਟ ਰੈਡੀ ਕਰ ਸਕਦੇ ਹੋ। ਸਾਡੇ ਕੋਲੇ ਆਰ ਕੰਡੀ ਦੇ ਵਿੱਚ ਕਲਰ ਆ, ਤੁਹਾਨੂੰ ਉਹ ਵੀ ਦਿਖਾ ਦਾਂਗੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਤੁਸੀਂ ਉਹਦੇ ਉੱਪਰ ਐਦਾਂ ਦਾ ਸੂਟ ਰੈਡੀ ਕਰ ਸਕਦੇ ਹੋ। ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ ਨੀਡਲ ਵਰਕ ਦੇ ਵਿੱਚ। ਦੇਖੋ ਜੀ, ਗੈਟਅਪ ਵੀ ਪੂਰੀ ਆ ਰਹੀ ਹੈ ਜੀ ਆਰ ਕੰਡੀ ਦੇ ਉੱਪਰ ਇਹ ਵਾਲੇ ਵਰਕ ਦੀ। ਠੀਕ ਹੈ ਜੀ, ਕਲਰ ਦਿਖਾਵਾਂਗੇ ਤੁਹਾਨੂੰ ਆਰ ਕੰਡੀ ਦੇ। ਚੈੱਕ ਕਰੋ ਜੀ, ਇਹ ਵਾਲਾ ਹੈਗਾ ਜੀ ਆਰ ਕੰਡੀ ਦਾ ਸੂਟ। ਕਲਰ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਹੈ। ਜੇਕਰ ਤੁਸੀਂ ਐਦਾਂ ਦਾ ਸੂਟ ਲੈਣਾ ਆਰ ਕੰਡੀ ਦਾ, ਲੈ ਸਕਦੇ ਹੋ। ਪ੍ਰਾਈਸ ਰਹੂਗੀ ਜੀ ਇਹਦੀ 500 ਰੁਪਏ। 500 ਦੇ ਵਿੱਚ ਤੁਹਾਨੂੰ ਆਰ ਕੰਡੀ ਦੇ ਇੱਕ ਇਹ ਵਾਲੇ ਕਲਰ ਮਿਲ ਜਾਣਗੇ ਜੀ। ਦੇਖੋ ਜੀ, ਇਹਨਾਂ ਦੇ ਉੱਪਰ ਜੇ ਕਿਸੇ ਨੇ ਪੇਂਟ ਕਰਵਾਉਣਾ, ਪੇਂਟ ਕਰ ਸਕਦੇ ਹੋ। ਜੇ ਐਦਾਂ ਦਾ ਨੀਡਲ ਵਰਕ ਕਰਵਾਉਣਾ ਤੇ ਆਰਡਰ ਤੇ ਤੁਸੀਂ ਨੀਡਲ ਵਰਕ ਵੀ ਕਰਵਾ ਸਕਦੇ ਹੋ ਜੀ। ਚੈੱਕ ਕਰੋ ਕਲਰ, ਬਹੁਤ ਹੀ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਦੇਖੋ ਜੀ, ਠੀਕ ਹੈ ਜੀ, ਇਹ ਵਾਲੇ ਸੀਗੇ ਆਰਕੰਡੀ ਦੇ ਕਲਰ, ਠੀਕ ਹੈ ਜੀ। ਇਹਨਾਂ ਦੇ ਉੱਪਰ ਜਿਹੜਾ ਵੀ ਤੁਹਾਨੂੰ ਇਹ ਕਲਰ ਪਸੰਦ ਆਉਂਦਾ, ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। 500 ਰੁਪਏ ਦਾ ਸੂਟ ਪੈਣ ਵਾਲਾ ਤੁਹਾਨੂੰ ਆਰਕੰਡੀ ਦਾ। ਸ਼ਿਪਿੰਗ ਚਾਰਜ ਐਕਸਟਰਾ ਰਹਿਣ ਵਾਲਾ ਜੀ। ਦੇਖੋ ਜੀ, ਸ਼ਿਪਿੰਗ ਚਾਰਜ ਤਾਂ ਐਕਸਟਰਾ ਹੀ ਰਹਿੰਦਾ। ਵਨ ਸੂਟ ਦਾ ਤੁਹਾਨੂੰ 50 ਰੁਪਏ ਸ਼ਿਪਿੰਗ ਚਾਰਜ ਪੈਣ ਵਾਲਾ ਜੀ। ਹੁਣ ਤੁਹਾਨੂੰ ਦਿਖਾਵਾਂਗੇ ਅਸੀਂ ਬੁਟੀਕ ਵਰਕ ਦੇ ਸੂਟ। ਸਭ ਤੋਂ ਪਹਿਲਾਂ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਸਿੰਧੀ ਦੇ ਵਿੱਚ। ਚੈੱਕ ਕਰੋ ਜੀ, ਪ੍ਰਾਈਸ ਰਹੂਗਾ ਬਿਲਕੁਲ ਜੈਨੂਅਲ ਜੀ। ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਏ ਆ ਜੀ, ਠੀਕ ਹੈ ਜੀ। ਡਬਲ ਲੇਅਰ ਦੇ ਵਿੱਚ ਹੈ, ਬਹੁਤ ਡਿਮਾਂਡ ਹੈ ਜੀ ਸਿੰਧੀ ਵਰਕ ਦੀ। ਦੇਖੋ ਜੀ, ਪਹਿਲਾ ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਲਾਈਟ ਜਿਹਾ ਗ੍ਰੀਨ ਜਿਹਾ ਸ਼ੇਡ ਹੈ ਜੀ। ਬੜਾ ਗਰਮੀ ਦੇ ਵਿੱਚ ਵੇਅਰ ਕਰਨ ਵਾਸਤੇ ਬਹੁਤ ਸੋਹਣਾ ਕਲਰ ਹੈ ਤੇ ਡਬਲ ਲੇਅਰ ਦੇ ਵਿੱਚ ਰੈਡੀ ਹੋਇਆ ਤੇ ਇਹਦੀਆਂ ਸਲੀਵਸ ਵੀ ਰੈਡੀ ਹੋਈਆਂ, ਚੈੱਕ ਕਰੋ। ਪ੍ਰਾਈਸ ਸਿਰਫ ਰਹੂਗੀ ਜੈਨੂਅਲ ਜੀ, ਪ੍ਰਾਈਸ ਇਹਦੀ ਸਿਰਫ ਅੱਜ 600 ਰੁਪਏ ਰਹਿਣ ਵਾਲੀ ਹੈ ਵਾਲੇ ਸੂਟ ਦੀ ਪ੍ਰਾਈਸ। ਚੈੱਕ ਕਰੋ ਜੀ, ਇਸ ਸੂਟ ਦੀ ਪ੍ਰਾਈਸ ਰਹੂਗੀ 600 ਰੁਪਏ, ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ 50 ਰੁਪੀਸ। ਦੇਖੋ ਜੀ, ਇਸ ਵਾਲੇ ਸੂਟ ਦੀ ਰਹੂਗੀ ਪ੍ਰਾਈਸ 600 ਰੁਪਏ। ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਜੇਕਰ ਤੁਸੀਂ ਐਦਾਂ ਦਾ ਵਰਕ ਕਰਵਾਓਗੇ, ਤੁਹਾਨੂੰ 6-700 ਦੇ ਵਿੱਚ ਵਰਕ ਹੀ ਹੋਊਗਾ ਜੀ, ਠੀਕ ਹੈ। ਅਸੀਂ ਤੁਹਾਨੂੰ ਪੂਰਾ ਕੰਪਲੀਟ ਸੂਟ ਦੇ ਰਹੇ ਹਾਂ ਜੀ। ਇਹ ਦੇਖੋ ਜੀ, ਮੂਵ ਜੇ ਕਲਰ ਚ ਆਊਗਾ, ਸੈਲਫ ਦੇ ਵਿੱਚ ਬਣਿਆ ਹੋਇਆ। ਪਹਿਲਾਂ ਤੁਸੀਂ ਸਟੱਫ ਚੈੱਕ ਕਰੋ ਜੀ, ਬਿਲਕੁਲ ਪਿਓਰ ਕਾਟਨ ਸਟੱਫ ਹੈ। ਚੈੱਕ ਕਰੋ ਜੀ ਸਟੱਫ ਨਜ਼ਦੀਕ ਤੋਂ, ਸੈਲਫ ਦੇ ਵਿੱਚ ਰਹੂਗਾ, ਸਟੱਫ ਵੀ ਸੈਲਫ ਦੇ ਵਿੱਚ ਰਹੂਗਾ। ਇਹ ਵਾਲਾ ਸਿੰਧੀ ਵਰਕ ਹੋਇਆ, ਬਹੁਤ ਸੋਹਣਾ ਸਿੰਧੀ ਵਰਕ ਹੋਇਆ ਜੀ। ਦੇਖੋ ਜੀ, ਚੈੱਕ ਕਰੋ, ਪੂਰੇ ਉੱਪਰ ਗਲੇ ਤੱਕ ਜੀ ਥ੍ਰੈਡ ਵਰਕ ਜਾ ਰਿਹਾ ਤੇ ਨੀਚੇ ਇਹਦੀਆਂ ਸਲੀਵਸ ਵੀ ਰੈਡੀ ਹੈ, ਸਲੀਵਸ ਵੀ ਤੁਸੀਂ ਦੇਖ ਸਕਦੇ ਹੋ। ਤੇ ਪ੍ਰਾਈਸ ਸਿਰਫ ਰਹਿਣ ਵਾਲੀ ਅੱਜ ਇਹਦੀ 600 ਰੁਪਏ। 600 ਦੇ ਵਿੱਚ ਤੁਸੀਂ ਅੱਜ ਇਹ ਵਾਲੇ ਸੂਟ ਆਫਰ ਦੇ ਵਿੱਚ ਲੈ ਸਕਦੇ ਹੋ ਜੀ, ਠੀਕ ਹੈ ਜੀ। ਬਿਲਕੁਲ ਸੌਫਟ ਕਾਟਨ ਸਟੱਫ ਰਹੂਗਾ ਜੀ। ਇਸ ਤੋਂ ਅੱਗੇ ਰਹੂਗਾ ਜੀ ਲਾਈਟ ਜਿਹਾ ਸਕਾਈ ਬਲੂ ਕਲਰ, ਕਾਫੀ ਫੇਮਸ ਕਲਰ ਹੈ ਜੀ ਸਕਾਈ ਬਲੂ। ਚੈੱਕ ਕਰੋ, ਲਾਈਟ ਸਕਾਈ ਬਲੂ ਕਲਰ ਰਹੂਗਾ, ਵਨ ਲੇਅਰ ਦੇ ਵਿੱਚ ਰੈਡੀ ਹੋਇਆ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵਰਕ ਦੀ, ਬਹੁਤ ਜ਼ਿਆਦਾ ਫਿਨਿਸ਼ਿੰਗ ਰਹਿਣ ਵਾਲੀ ਹੈ ਜੀ। ਦੇਖੋ ਜੀ, ਦੇਖੋ ਬਹੁਤ ਪਿਆਰਾ ਸੂਟ ਹੈ, ਉੱਪਰ ਤੱਕ ਦੇਖੋ ਜਾ ਰਹੀਆਂ, ਇਹਦਾ ਥ੍ਰੈਡ ਵਰਕ ਹੋਇਆ ਉੱਪਰ ਤੱਕ, ਦੇਖੋ ਬਹੁਤ ਹੀ ਪਿਆਰਾ ਜਿਹਾ। ਸਲੀਵਸ ਦੇਖੋ ਜੀ, ਇਹਨਾਂ ਤੁਸੀਂ ਲੈਮਨ ਜੇ ਕਲਰ ਦਾ ਦੁਪੱਟਾ ਡਾਈ ਕਰਵਾ ਸਕਦੇ ਹੋ। ਦੇਖੋ ਜੀ, ਇਹ ਵਾਲਾ ਰਹੂਗੀ ਜੀ ਇਹਦੀਆਂ ਸਲੀਵਸ, ਬਹੁਤ ਹੀ ਪਿਆਰੀਆਂ ਜੀਆਂ। ਫਿਨਿਸ਼ਿੰਗ ਦੇਖੋ ਜੀ ਵਰਕ ਦੀ ਕਿੰਨੀ ਹੈ। ਅੱਜ ਇਹਦੀ ਪ੍ਰਾਈਸ ਰਹੂਗੀ 600 ਰੁਪਏ, ਠੀਕ ਹੈ ਜੀ। 600 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਲੈਮਨ ਕਲਰ ਦੇ ਵਿੱਚ ਆਊਗਾ, ਬੜਾ ਸੋਹਣਾ ਜਿਹਾ ਕਲਰ ਹੈ। ਇਹਨੂੰ ਆਪਾਂ ਗਾਚੀ ਵਾਲਾ ਕਲਰ ਵੀ ਕਹਿ ਸਕਦੇ, ਜਿਹੜਾ ਗਾਚੀ ਦਾ ਕਲਰ ਹੁੰਦਾ ਨਾ, ਐਦਾਂ ਦਾ ਕਲਰ ਆ। ਬਹੁਤ ਹੀ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਹੈ, ਕੋਈ ਐਦਾਂ ਦਾ ਕਲਰ ਨਹੀਂ ਹੈਗਾ, ਭੜਕੀਲਾ ਕਲਰ ਆਊਗਾ। ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਆ, ਬਿਲਕੁਲ ਪਿਓਰ ਕੈਮਰਿਕ ਸਟੱਫ ਹੈ ਜੀ।
ਅੱਜ ਵਾਲੇ ਸੂਟ ਜਿਹੜੇ ਰਹਿਣੇ ਆ ਕੈਮਰਿਕ ਤੇ ਰਹਿਣਗੇ ਜੀ, ਠੀਕ ਹੈ। ਚੈੱਕ ਕਰੋ ਜੀ ਪੂਰਾ ਸੂਟ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਇਆ। ਦੇਖੋ ਜੀ, ਉੱਪਰ ਤੱਕ ਜਾ ਰਿਹਾ ਥ੍ਰੈਡ ਵਰਕ ਪੂਰਾ, ਨੀਚੇ ਡਬਲ ਲੇਅਰ ਘੇਰਾ ਜੀ। ਬਾਕੀ ਤੁਸੀਂ ਇਹਨੂੰ ਫਿਨਿਸ਼ਿੰਗ ਪੱਟੀ ਦੇ ਲਓ ਜੀ, ਐਦਾਂ ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਕੇ ਰੈਡੀ ਕਰ ਲਓ, ਬਹੁਤ ਸੋਹਣਾ ਸੂਟ ਰੈਡੀ ਹੋਣਾ ਜੀ ਫਿਨਿਸ਼ਿੰਗ ਪੱਟੀ ਦੇ ਨਾਲ। ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ, ਠੀਕ ਹੈ ਜੀ, ਐਦਾਂ ਦੀਆਂ ਸਲੀਵਸ ਬਣੀਆਂ ਹੋਈਆਂ। ਫਿਨਿਸ਼ਿੰਗ ਪੱਟੀ ਦਿਖਾਵਾਂਗੇ। ਐਦਾਂ ਤੁਸੀਂ ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਲਗਾ ਕੇ ਬਹੁਤ ਹੀ ਸੋਹਣਾ ਜਿਹਾ ਸੂਟ ਰੈਡੀ ਕਰ ਸਕਦੇ ਹੋ ਜੀ। ਦੇਖੋ ਜੀ, ਬਹੁਤ ਪਿਆਰਾ ਸੂਟ ਰੈਡੀ ਹੋਣਾ ਫਿਨਿਸ਼ਿੰਗ ਪੱਟੀ ਲਗਾ ਕੇ ਜੀ। ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਲਗਾ ਲਓ, ਬਹੁਤ ਪਿਆਰਾ ਕਲਰ ਹੈ, ਕੈਮਰਿਕ ਸਟਾਫ ਹੈ। ਅੱਜ ਇਹਦੀ ਪ੍ਰਾਈਸ ਰਹਿਣ ਵਾਲੀ ਹੈ ਜੀ 600 ਰੁਪਏ। ਦੇਖੋ ਜੀ, 600 ਦੇ ਵਿੱਚ ਅੱਜ ਤੁਹਾਨੂੰ ਇਹ ਵਾਲੇ ਸੂਟ ਅਸੀਂ ਆਫਰ ਦੇ ਵਿੱਚ ਦੇ ਰਹੇ ਹਾਂ ਜੀ। ਬਿਲਕੁਲ ਕੈਮਰਿਕ ਸਟਾਫ ਹੈ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟਾਫ ਨਹੀਂ ਹੈਗਾ ਜੀ ਇਹਦੇ ਵਿੱਚ, ਬਿਲਕੁਲ ਪਿਓਰ ਕੈਮਰਿਕ ਹੈ ਜੀ। ਤੇ ਪ੍ਰਾਈਸ ਰਹੂਗੀ ਅੱਜ ਇਹਦੀ 600 ਰੁਪਏ, ਠੀਕ ਹੈ ਜੀ। ਇਹ ਵਾਲਾ ਸੂਟ ਚੈੱਕ ਕਰੋ, ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ, ਸਕਾਈ ਬਲੂ ਕਲਰ ਆਊਗਾ, ਕਾਫੀ ਟ੍ਰੈਂਡ ਦੇ ਵਿੱਚ ਹੈ ਸਕਾਈ ਬਲੂ। ਦੇਖੋ, ਬੜਾ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਇਹਦਾ ਤੁਸੀਂ ਘੇਰਾ 20, 21, 22 ਇੰਚ ਤੱਕ ਰੈਡੀ ਕਰ ਸਕਦੇ ਹੋ, ਕਿਉਂਕਿ ਸੈਂਟਰ ਦੇ ਵਿੱਚ ਵਰਕ ਹੈ, ਜਿੰਨਾ ਮਰਜ਼ੀ ਘੇਰਾ ਰੈਡੀ ਕਰ ਲਓ ਜੀ। ਤੇ ਦੋ ਜਾ ਰਹੇ ਆ ਪੈਨਲਸ, ਦੇਖੋ ਦੋ ਪੈਨਲਸ ਜਾ ਰਹੇ ਆ, ਪੈਨਲ ਦੇ ਵਿੱਚ ਵੀ ਵਰਕ ਹੋਇਆ। ਦੇਖੋ ਜੀ, ਹਲਕੀ ਹਲਕੀ ਬੂਟੀ ਬਣੀ ਹੈ ਬੜੀ ਪਿਆਰੀ ਜੀ, ਤੇ ਨੀਚੇ ਘੇਰੇ ਦੇ ਉੱਪਰ ਬੜਾ ਸੋਹਣਾ ਜਿਹਾ ਵਰਕ ਹੋਇਆ। ਤੇ ਸਲੀਵਸ ਵੀ ਇਹਦੀਆਂ ਰੈਡੀ ਆ ਜੀ, ਚੈੱਕ ਕਰੋ ਇਹਦੀਆਂ ਸਲੀਵਸ, ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ। ਤੇ ਇਹਦੇ ਉੱਪਰ ਤੁਸੀਂ ਫਿਨਿਸ਼ਿੰਗ ਪੱਟੀ ਦੇ ਲਓ ਜੀ, ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਦੇਖੋ ਜੀ, ਐਦਾਂ ਸਾਈਡ ਤੇ ਫਿਨਿਸ਼ਿੰਗ ਪੱਟੀ ਦੇ ਕੇ ਸੂਟ ਨੂੰ ਤੁਸੀਂ ਰੈਡੀ ਕਰ ਸਕਦੇ ਹੋ। ਦੇਖੋ ਜੀ, ਬਹੁਤ ਸੋਹਣਾ ਸੂਟ ਰੈਡੀ ਹੋਣਾ, ਫੋਰ ਸਾਈਡ ਫਿਨਿਸ਼ਿੰਗ ਪੱਟੀ ਦੇ ਕੇ ਇਹਨੂੰ ਰੈਡੀ ਕਰੋ ਤੇ ਬੜਾ ਪਿਆਰਾ ਜਿਹਾ ਸੂਟ ਬਣਨਾ। ਪ੍ਰਾਈਸ ਇਹਦੀ ਸਿਰਫ ਰਹਿਣ ਵਾਲੀ ਹੈ ਜੀ 600 ਰੁਪਏ, ਠੀਕ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਵੀ ਅੱਜ 600 ਰੁਪਏ ਰਹਿਣ ਵਾਲੀ ਹੈ ਜੀ। ਅੱਜ ਦੇ ਸੂਟ ਰਹਿਣ ਵਾਲੇ ਆ ਬਹੁਤ ਹੀ ਪਿਆਰੇ ਜਿਹੇ ਤੁਹਾਡੇ ਵਾਸਤੇ, ਆਫਰ ਦੇ ਵਿੱਚ ਰਹਿਣ ਵਾਲੇ ਸਾਰੇ ਸੂਟ। ਇਹ ਵਾਲਾ ਕਲਰ ਚੈੱਕ ਕਰੋ ਜੀ, ਸਕਿਨ ਮਾਊਸ ਜਿਹਾ ਕਲਰ ਆਊਗਾ, ਬੜਾ ਪਿਆਰਾ ਜਿਹਾ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ, ਕਿਸੇ ਤਰ੍ਹਾਂ ਦੀ ਕੋਈ ਸਕਿਨ ਨਹੀਂ ਦਿਖਣ ਵਾਲੀ ਇਹਦੇ ਵਿੱਚ। ਕੈਮਰਿਕ ਸਟਾਫ ਹੈ ਜੀ, ਦੇਖੋ ਬਿਲਕੁਲ ਪਿਓਰ ਕੈਮਰਿਕ ਸਟਾਫ ਹੈ। ਦੋ ਪੈਨਲਸ ਜਾ ਰਹੇ ਆ, ਨੀਚੇ ਦੇਖੋ ਜੀ ਘੇਰਾ ਬਹੁਤ ਸੋਹਣਾ ਰੈਡੀ ਹੋਇਆ, ਕਲਰ ਵੀ ਬਹੁਤ ਪਿਆਰਾ ਜੀ, ਮਾਊਸ ਜੀ ਸ਼ੇਡ ਵਿੱਚ, ਸਕਿਨ ਮਾਊਸ ਸ਼ੇਡ ਦੇ ਵਿੱਚ ਆਉਣ ਵਾਲਾ। ਤੇ ਇਹਦੀ ਪ੍ਰਾਈਸ ਵੀ ਰਹੂਗੀ ਅੱਜ 600 ਰੁਪਏ। ਚੈੱਕ ਕਰੋ ਜੀ, ਇਹ ਵਾਲੀਆਂ ਬਣ ਗਏ ਇਹਦੇ ਦੋ ਬਾਜ਼ੂ, ਬਾਜ਼ੂ ਦੇ ਉੱਪਰ ਵਰਕ ਆਊਗਾ ਤੇ ਇਹਦੇ ਉੱਪਰ ਵੀ ਤੁਸੀਂ ਫਿਨਿਸ਼ਿੰਗ ਪੱਟੀ ਦੇ ਕੇ ਜਿੰਨੀ ਮਰਜ਼ੀ ਸੋਹਣੀ ਇਹਦੀ ਗ੍ਰੇਸ ਲਿਆਓ ਸੂਟ ਦੀ। ਦੇਖੋ ਜੀ, ਇਹਦੇ ਉੱਪਰ ਲੱਗਣੀ ਹੈ ਪਿੰਕ ਕਲਰ ਦੀ ਫਿਨਿਸ਼ਿੰਗ ਪੱਟੀ। ਦੇਖੋ, ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਐਦਾਂ ਪਿੰਕ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਕੇ ਰੈਡੀ ਕਰ ਲਓ ਜੀ, ਉੱਪਰ ਪਿੰਕ ਕਲਰ ਦੇ ਬਟਨ ਦੇ ਦਿਓ, ਬਹੁਤ ਪਿਆਰਾ ਸੂਟ ਬਣਨਾ ਤੁਹਾਡਾ। ਦੇਖੋ, ਐਦਾਂ ਫੋਰ ਸਾਈਡ ਲਗਾ ਦਿਓ ਜੀ, ਠੀਕ ਹੈ ਜੀ। ਨੀਚੇ ਘੇਰੇ ਉੱਪਰ ਵੀ ਲਗਾਓ, ਐਦਾਂ ਵੀ ਲਗਾਓ, ਫੋਰ ਸਾਈਡ ਲਗਾਓ ਜੀ ਫਿਨਿਸ਼ਿੰਗ ਪੱਟੀ, ਤੇ ਬਹੁਤ ਸੋਹਣਾ ਸੂਟ ਬਣ ਜਾਣਾ। ਤੇ ਪ੍ਰਾਈਸ ਸਿਰਫ ਤੁਹਾਨੂੰ ਅੱਜ ਮਿਲ ਰਿਹਾ ਇਹ ਸੂਟ ਦੀ 600 ਰੁਪਏ। ਇੰਨਾ ਸੋਹਣਾ ਸੂਟ ਵਰਕ ਹੈ ਜੀ, ਬਹੁਤ ਪਿਆਰਾ ਜਿਹਾ।
ਅਗਲਾ ਸੂਟ ਦੇਖੋ ਜੀ, ਇਹ ਵੀ ਕਾਫੀ ਡਿਮਾਂਡ ਸੀ ਮੇਰੀ ਭੈਣਾਂ ਦੀ ਐਦਾਂ ਪੈਨਲਸ ਵਰਕ ਦੀ, ਠੀਕ ਹੈ। ਚੈੱਕ ਕਰੋ, ਇਹ ਹੈਗਾ ਪਿਸਤਾ ਕਲਰ। ਪਿਸਤਾ ਕਲਰ ਦੇ ਵਿੱਚ ਸੂਟ ਰੈਡੀ ਹੋਇਆ ਜੀ। ਦੋ ਪੈਨਲਸ ਆ ਇਹਦੇ ਬਣੇ ਹੋਏ। ਦੇਖੋ, ਜਿੰਨੀ ਮਰਜ਼ੀ ਰੱਖੋ ਇਹਦੀ ਲੈਂਥ। ਚੈੱਕ ਕਰੋ ਜੀ, ਇਹ ਵਾਲੇ ਦੋ ਰਹਿਣਗੇ ਪੈਨਲਸ ਇਹਦੇ ਸੈਂਟਰ 'ਚ ਜਾ ਰਹੇ ਆ ਵਾਈਨ ਸ਼ੇਡ ਦੇ ਨਾਲ। ਬਹੁਤ ਹੀ ਪਿਆਰਾ ਜਿਹਾ ਸੂਟ ਆ, ਵਾਈਨ ਸ਼ੇਡ ਦੇ ਨਾਲ ਪੈਨਲਸ ਜਾ ਰਹੇ ਆ ਜੀ। ਪਿਸਤਾ ਕਲਰ ਹੈ ਤੇ ਇਹਦੀ ਤੁਸੀਂ ਸਲੀਵਸ ਵੀ ਦੇਖ ਸਕਦੇ ਹੋ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਦੇਖੋ ਜੀ, ਇਹ ਵਾਲੀਆਂ ਸਲੀਵਸ ਬਿਲਕੁਲ ਫਿਨਿਸ਼ਿੰਗ ਦੇਖ ਸਕਦੇ ਹੋ ਨਜ਼ਦੀਕ ਤੋਂ ਵਰਕ ਦੀ, ਤੁਸੀਂ ਫਿਨਿਸ਼ਿੰਗ ਚੈੱਕ ਕਰੋ, ਠੀਕ ਹੈ। ਵਾਈਨ ਦੇ ਨਾਲ ਹੈ, ਕਲਰ ਆ ਰਿਹਾ ਡਲ, ਠੀਕ ਹੈ ਜੀ। ਵਾਈਨ ਸ਼ੇਡ ਨਾਲ ਵਰਕ ਹੈ, ਪਰ ਪਿਸਤਾ ਕਲਰ ਹੈ, ਬਹੁਤ ਪਿਆਰਾ, ਪਿਓਰ ਕੈਮਰਿਕ ਤੇ ਆ। ਤੇ ਜੀ ਜਿਹੜਾ ਇਹਦਾ ਵਰਕ ਹੈ ਨਾ, ਇਹ ਆ ਰਿਹਾ ਬਲੈਕ, ਪਰ ਬਲੈਕ ਨਹੀਂ ਹੈਗਾ, ਇਹ ਮੂਵ ਵਾਈਨ ਕਲਰ ਦੇ ਵਿੱਚ ਵਰਕ ਹੋਇਆ, ਬਹੁਤ ਪਿਆਰਾ। ਐਦਾਂ ਦੀ ਇਹਨੂੰ ਫਿਨਿਸ਼ਿੰਗ ਪੱਟੀ ਦੇ ਕੇ ਰੈਡੀ ਕਰੋ। ਦੇਖੋ ਜੀ, ਇਹ ਵਾਲੀ ਫਿਨਿਸ਼ਿੰਗ ਪੱਟੀ ਦਿਓ ਜੀ ਇਹ ਵਾਲੇ ਕਲਰ ਦੀ, ਤੇ ਸੂਟ ਤੁਹਾਡੇ ਬਹੁਤ ਸੋਹਣੇ ਰੈਡੀ ਹੋਣੇ ਆ ਜੀ। ਅੱਜ ਇਹਦੀ ਪ੍ਰਾਈਸ ਰਹੂਗੀ 650, ਠੀਕ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ 650 ਰਹਿਣ ਵਾਲੀ ਹੈ। ਚੈੱਕ ਕਰੋ ਜੀ, 650 ਇਹਦੀ ਸੂਟ ਦੀ ਪ੍ਰਾਈਸ ਰਹੂਗੀ। ਕੈਮਰਿਕ ਸਟੱਫ ਤੇ ਹੈ, ਬਿਲਕੁਲ ਸੌਫਟ ਵਾਲਾ। ਤੇ ਇਹ ਵਾਲਾ ਸੂਟ ਦੇਖੋ ਜੀ, ਇਹ ਪੀਚ ਕਲਰ ਤੇ ਆ, ਇਹਦੇ ਵੀ ਸੈਂਟਰ ਪੈਨਲ ਬਣੇ ਹੋਏ ਆ ਦੋ। ਦੇਖੋ ਜੀ, ਕੈਮਰਿਕ ਤੇ ਰਹੂਗਾ, ਵਾਈਨ ਸ਼ੇਡ ਤੇ ਵੀ ਵਰਕ ਹੈ, ਵਾਈਨ ਕਲਰ ਦਾ ਵਰਕ ਹੈ ਜੀ। ਤੇ ਇਹ ਵਾਲਾ ਬਿਲਕੁਲ ਪਿਓਰ ਕੈਮਰਿਕ ਸਟੱਫ ਤੇ ਰੈਡੀ ਹੋਇਆ ਤੇ ਸਲੀਵਸ ਵੀ ਰੈਡੀ ਹੋਈਆਂ, ਜਿੰਨੀ ਮਰਜ਼ੀ ਇਹਦੀ ਲੈਂਥ ਰੱਖੋ। ਪ੍ਰਾਈਸ ਇਹਦੀ ਰਹੂਗੀ 650 ਰੁਪਏ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਸਲੀਵਸ, ਠੀਕ ਹੈ ਜੀ। ਇਹਦੇ ਉੱਪਰ ਵੀ ਤੁਸੀਂ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਵਾਈਨ ਕਲਰ ਦੀ। ਦੇਖੋ, ਫਿਨਿਸ਼ਿੰਗ ਪੱਟੀ ਦੇ ਕੇ ਰੈਡੀ ਕਰੋ ਜੀ, ਠੀਕ ਹੈ। ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਵਾਈਨ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਦਿਓ ਜਾਂ ਇਹ ਵਾਲੀ ਪਲੇਨ ਦੀ ਵੀ ਦੇ ਸਕਦੇ ਹੋ ਤੁਸੀਂ, ਠੀਕ ਹੈ ਜੀ। ਪਲੇਨ ਵਾਲੀ ਫਿਨਿਸ਼ਿੰਗ ਪੱਟੀ ਵੀ ਦੇ ਸਕਦੇ ਹੋ ਇੱਦਾਂ। ਪ੍ਰਾਈਸ ਰਹੂਗੀ ਇਹਦੀ 650। ਅੱਜ ਇਹ ਵਾਲੇ ਸੂਟ ਦੀ ਪ੍ਰਾਈਸ 650 ਰਹਿਣ ਵਾਲੀ ਹੈ ਜੀ। ਅੱਜ ਸੇ ਰਹਿਣੇ ਆਫਰ ਦੇ ਵਿੱਚ ਸੂਟ। ਤੇ ਸਲੀਵਸ ਤੁਹਾਨੂੰ ਮੈਂ ਚੈੱਕ ਕਰਵਾਤੀਆਂ ਸੀ ਜੀ, ਇਹ ਵਾਲੀਆਂ ਰਹਿਣੀਆਂ ਜੀ ਸਲੀਵਸ ਇਹਦੀਆਂ, ਠੀਕ ਹੈ ਜੀ। ਪੀਚ ਕਲਰ ਦੇ ਵਿੱਚ ਕਲਰ ਸੀ। ਅਗਲਾ ਕਲਰ ਚੈੱਕ ਕਰੋ ਜੀ, ਇਹ ਵਾਲਾ ਕਲਰ ਦੇਖੋ, ਇਹ ਵੀ ਸਕਿਨ ਮਾਊਸ ਜਿਹੀ ਸ਼ੇਡ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਸੂਟ ਹੈ। ਦੇਖੋ ਜੀ, ਇਹਦੇ ਉੱਪਰ ਗ੍ਰੇ ਕਲਰ ਦਾ ਵਰਕ ਹੋਇਆ ਜੀ। ਦੇਖੋ, ਗ੍ਰੇ ਕਲਰ ਦਾ ਵਰਕ ਹੋਇਆ, ਬਹੁਤ ਪਿਆਰਾ ਜਿਹਾ ਸੂਟ ਹੈ। ਤੇ ਗ੍ਰੇ ਕਲਰ ਦਾ ਲਓ ਜੀ ਇਹਦੇ ਨਾਲ ਦੁਪੱਟਾ, ਠੀਕ ਹੈ ਜੀ। ਗ੍ਰੇ ਕਲਰ the tie and dye ਦਾ ਦੁਪੱਟਾ ਲੈ ਲਓ ਤੇ ਫਿਨਿਸ਼ਿੰਗ ਦੇਖੋ ਸੂਟ ਦੀ ਕਿੰਨੀ ਆਣੀ ਹੈ। ਜਿੰਨਾ ਲਾਈਟ ਕਲਰ ਹੈ, ਓਨਾ ਪਿਆਰਾ ਸੂਟ ਰੈਡੀ ਹੋਣਾ। ਇਹ ਵਾਲੀਆਂ ਰਹਿਣਗੀਆਂ ਸਲੀਵਸ ਤੇ ਸਾਈਡ ਤੇ ਦੇ ਦਿਓ ਜੀ ਤੁਸੀਂ ਗ੍ਰੇ ਕਲਰ ਦੀ ਫਿਨਿਸ਼ਿੰਗ ਪੱਟੀ। ਦੇਖੋ ਜੀ, ਇਹ ਵਾਲੀ ਗ੍ਰੇ ਕਲਰ ਦੀ ਫਿਨਿਸ਼ਿੰਗ ਇਦਾਂ ਪੱਟੀ ਦੇ ਸਕਦੇ ਹੋ ਤੇ ਸੂਟ ਤੁਹਾਡਾ ਬਹੁਤ ਸੋਹਣਾ ਰੈਡੀ ਹੋ ਜਾਣਾ ਬਣ ਕੇ।
ਬਾਕੀ ਜਿਹੜੇ ਸੂਟ ਹੁੰਦੇ ਆ ਜੀ, ਇਹਨੂੰ ਫਿਨਿਸ਼ਿੰਗ ਦੇਣ ਦੇ ਲਈ ਇਹਦੀ ਸਟਿਚਿੰਗ ਕੀਤੀ ਜਾਂਦੀ ਹੈ। ਜਿੱਦਾਂ ਦਾ ਮਰਜ਼ੀ ਸਿੰਪਲ ਸੋਬਰ ਸੂਟ ਨੂੰ ਜਿੱਦਾਂ ਦਾ ਮਰਜ਼ੀ ਰੈਡੀ ਕਰ ਲਓ ਜੀ ਤੁਸੀਂ, ਠੀਕ ਹੈ ਜੀ। ਉਹ ਤੁਹਾਡੀ ਆਪਣੀ ਹੁੰਦੀ ਇੱਛਾ ਨੂੰ ਜਿੱਦਾਂ ਮਰਜ਼ੀ ਰੈਡੀ ਕਰੋ, ਬਹੁਤ ਸੋਹਣੇ ਸੂਟ ਰੈਡੀ ਹੋ ਜਾਂਦੇ ਸਿੰਪਲ ਜਿਹੇ ਸੂਟ ਵੀ। ਤੇ ਇਹ ਵਾਲਾ ਕਲਰ ਦੇਖੋ ਜੀ, ਇਹ ਜਿਹੜਾ ਇੰਗਲਿਸ਼ ਕਲਰ ਹੈ ਜੀ, ਇਹ ਵੀ ਬੜਾ ਪਿਆਰਾ ਜਿਹਾ। ਤੇ ਇਹਦੇ ਉੱਪਰ ਜਿਹੜਾ ਵਰਕ ਹੋਇਆ ਨਾ, ਔਰੰਜ ਜੀ ਸ਼ੇਡ ਦੇ ਕਲਰ ਆਊਗਾ ਜੀ ਵਰਕ ਦਾ, ਨਾ ਇਹ ਔਰੰਜ ਆ ਨਾ ਇਹ ਗਾਜਰੀ ਆ, ਪਤਾ ਨਹੀਂ ਕੀ ਕਲਰ ਆ ਜੀ, ਗਾਜਰੀ ਔਰੰਜ ਜੀ ਸ਼ੇਡ ਦੇ ਵਿੱਚ ਇਹਦਾ ਵਰਕ ਹੋਇਆ। ਦੇਖੋ ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਦੇ ਨਾਲ ਵੀ ਤੁਸੀਂ ਡਬਲ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕਰਾਓ ਜੀ, ਠੀਕ ਹੈ, ਫਿਰ ਬਹੁਤ ਸੋਹਣਾ ਸੂਟ ਲੱਗਣਾ। ਤੇ ਐਦਾਂ ਦੀ ਤੁਸੀਂ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਇਹਨੂੰ। ਦੇਖੋ ਜੀ, ਇਹਨੂੰ ਤੁਸੀਂ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਔਰੰਜ ਸ਼ੇਡ ਦੀ, ਗਾਜਰੀ ਸ਼ੇਡ ਦੇ ਵਿੱਚ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਤੁਸੀਂ ਇਹਨੂੰ ਇਦਾਂ। ਦੇਖੋ ਜੀ, ਠੀਕ ਹੈ, ਥੋੜਾ ਕਲਰ ਘੱਟ ਮੈਚ ਹੋ ਰਿਹਾ, ਪਰ ਜਿਹੜਾ ਪੂਰਾ ਕਲਰ ਮੈਚ ਕਰਕੇ ਇਹਨੂੰ ਫਿਨਿਸ਼ਿੰਗ ਪੱਟੀ ਦੇ ਕੇ ਰੈਡੀ ਕਰ ਲਓ ਜੀ। ਦੇਖੋ ਐਦਾਂ ਇਹਦੀ ਗੈਟਅਪ ਆਉਣੀ ਹੈ ਸੂਟ ਦੀ, ਬਹੁਤ ਸੋਹਣਾ ਸੂਟ ਬਣਨਾ ਜੀ। ਸਾਈਡ ਤੇ ਇਦਾਂ ਪੱਟੀ ਦਿਖਣੀ ਹੈ, ਬਹੁਤ ਪਿਆਰਾ ਸੂਟ ਬਣ ਜਾਣਾ। ਕਲਰ ਦੇਖੋ ਕਿੰਨਾ ਪਿਆਰਾ ਜੀ ਇਹਦਾ। ਅੱਜ ਇਹ ਤੁਹਾਨੂੰ ਸੂਟ ਮਿਲੂਗਾ 650 ਦੇ ਵਿੱਚ। ਤੇ ਸਲੀਵਸ ਤਾਂ ਸਭ ਦੀਆਂ ਹੀ ਰੈਡੀ ਆ ਜੀ, ਕਈ ਵਾਰੀ ਆਪਾਂ ਨਹੀਂ ਦਿਖਾਉਂਦੇ, ਪਰ ਸਭ ਦੀਆਂ ਸਲੀਵਸ ਰੈਡੀ ਮਿਲਣਗੀਆਂ। ਕਲਰ ਦੇਖੋ ਜੀ ਕਿੰਨਾ ਪਿਆਰਾ, ਪਿਓਰ ਕੈਮਰਿਕ ਤੇ ਹੈ। ਤੇ ਪ੍ਰਾਈਸ ਅੱਜ ਇਹਦੀ ਰਹਿਣੀ ਹੈ 650 ਦੇ ਵਿੱਚ ਮਿਲੂਗਾ ਤੁਹਾਨੂੰ। ਜਲਦੀ ਇਹਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਇਹ ਵਾਲਾ ਦੇਖੋ ਜੀ ਕਲਰ, ਇਹ ਵਾਲੇ ਵਰਕ ਦਾ ਵੀ ਕਾਫੀ ਡਿਮਾਂਡ ਸੀ ਜੀ ਇਹ ਵਾਲੇ ਵਰਕ ਦੀ। ਦੇਖੋ ਇਹ ਸੈਂਟਰ ਦੇ ਵਿੱਚ ਆਉਣਾ, ਸਾਰੀ ਸ਼ਰਟ ਦੀ ਪੂਰੀ ਸ਼ਰਟ ਦੇ ਵਿੱਚ ਵਰਕ ਆਉਣਾ ਜੀ। ਕਲਰ ਆ ਰਿਹਾ ਡਲ, ਪਰ ਇਹ ਪਿਸਤਾ ਕਲਰ ਹੈ ਜੀ, ਪਿਸਤਾ ਕਲਰ ਹੈ, ਲਾਈਟ ਜਿਹਾ ਪਿਸਤਾ ਕਲਰ ਹੈ, ਬੜਾ ਪਿਆਰਾ। ਵਾਈਨ ਸ਼ੇਡ ਦੇ ਨਾਲ ਇਹਦੇ ਉੱਪਰ ਵਰਕ ਹੋਇਆ, ਪੂਰੇ ਪੂਰੇ ਫਰੰਟ ਦੇ ਵਿੱਚ ਵਰਕ ਆਉਣਾ ਜੀ, ਠੀਕ ਹੈ। ਬਹੁਤ ਪਿਆਰਾ ਸੂਟ ਬਣਨਾ, ਪੂਰੇ ਫਰੰਟ ਵਿੱਚ ਵਰਕ ਆਊਗਾ ਜੀ ਇਹਦਾ। ਤੇ ਇਹਦੇ ਨਾਲ ਤੁਸੀਂ ਇਦਾਂ ਦੀ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ। ਦੇਖੋ ਕਿੰਨਾ ਸੋਹਣਾ ਸੂਟ ਬਣਨਾ ਜੀ, ਸਾਈਡ ਤੇ ਦੇ ਲਓ ਜੀ ਫਿਨਿਸ਼ਿੰਗ ਪੱਟੀ ਇਦਾਂ, ਚੈੱਕ ਕਰੋ, ਇਦਾਂ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਸਾਈਡ ਤੇ, ਤੇ ਸੈਂਟਰ 'ਚ ਵਰਕ ਆਉਣਾ। ਤੇ ਸਲੀਵਸ ਦੇਖੋ ਜੀ ਇਹਦੀਆਂ, ਗਰਲਿਸ਼ ਲੁੱਕ ਦੇ ਵਿੱਚ ਬਹੁਤ ਸੋਹਣਾ ਸੂਟ ਬਣਿਆ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਦੇਖੋ ਜੀ ਇਹ ਵਾਲੀਆਂ ਸਲੀਵਸ ਰਹਿਣ ਵਾਲੀਆਂ। ਦੇਖੋ ਬਹੁਤ ਪਿਆਰਾ ਸੂਟ ਹੈ, ਬਿਲਕੁਲ ਪਿਓਰ ਕੈਮਰਿਕ ਸਟਾਫ ਦੇ ਵਿੱਚ ਹੈ। ਇਹਦੀ ਪ੍ਰਾਈਸ ਵੀ 600 ਰੁਪਏ ਰਹਿਣ ਵਾਲੀ ਹੈ ਜੀ, ਇਹਦੀ ਪ੍ਰਾਈਸ ਰਹੂਗੀ 600 ਰੁਪਏ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਪਿਸਤਾ ਦੇ ਕਲਰ ਵਿੱਚ ਸੂਟ ਰਹੂਗਾ ਜੀ।
ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਸਾਡੇ ਕੋਲੇ ਸੂਟ ਹੈ ਜੀ ਕਾਟਨ ਦੇ ਵਿੱਚ, ਆਲ ਓਵਰ ਸੂਟ ਰਹੂਗਾ ਜੀ, ਬਲੈਕ ਆਫ ਵਾਈਟ ਦੇ ਵਿੱਚ ਰਹੂਗਾ ਤੇ ਇਹਦੇ ਉੱਪਰ ਵਰਕ ਵੀ ਮਿਲੂਗਾ। ਬਟ ਦੇਖੋ ਜੀ, ਘੇਰੇ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ। ਦੇਖੋ ਜੀ, ਫਲਾਵਰ ਬਣਿਆ ਹੋਇਆ ਬੜਾ ਪਿਆਰਾ ਜਿਹਾ ਤੇ ਸਟੱਫ ਕਿਸੇ ਤਰ੍ਹਾਂ ਦਾ ਕੋਈ ਮਿਕਸ ਨਹੀਂ ਹੈਗਾ, ਬਿਲਕੁਲ ਪਿਓਰ ਕਾਟਨ ਸਟੱਫ ਹੈ, ਬਿਲਕੁਲ ਪਿਓਰ ਕਾਟਨ, ਕੋਈ ਵੀ ਮਿਕਸ ਸਟੱਫ ਨਹੀਂ ਹੈ, ਬਿਲਕੁਲ ਪਿਓਰ ਕਾਟਨ ਮੁਲਾਇਮ ਵਾਲਾ ਸਟੱਫ ਹੈ ਜੀ। ਤੇ ਇਹ ਇਹਦਾ ਬਣਿਆ ਹੋਇਆ ਘੇਰਾ, ਉੱਪਰ ਨੈਕ ਤੇ ਵੀ ਵਰਕ ਹੋਇਆ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਸੂਟ ਹੈ। ਇਹ ਵੀ ਸੂਟ ਤੁਹਾਨੂੰ ਦੇ ਰਹੇ ਹਾਂ ਅੱਜ ਆਫਰ 'ਚ। ਤੇ ਇਹ ਨਾਲ ਬਣਿਆ ਜੀ ਇਹਦਾ ਦੁਪੱਟਾ, ਪਿਓਰ ਦਾ ਰਹੂਗਾ ਜੀ ਦੁਪੱਟਾ। ਦੇਖੋ, ਸੈਮੀ 'ਚ ਨਹੀਂ ਹੈਗਾ ਇਹ, ਬਿਲਕੁਲ ਪਿਓਰ ਦਾ ਦੁਪੱਟਾ ਆਊਗਾ। ਪਿਓਰ ਚਨੂਨ ਸ਼ਫੂਨ ਦਾ ਦੁਪੱਟਾ ਆਉਣ ਵਾਲਾ, ਕੋਈ ਸੈਮੀ ਵਾਲਾ ਦੁਪੱਟਾ ਨਹੀਂ ਹੈ। ਤੇ ਦੁਪੱਟੇ ਦੀ ਤੁਸੀਂ ਦੇਖ ਸਕਦੇ ਹੋ ਗੈਟਅਪ ਕਿੰਨੀ ਸੋਹਣੀ ਹੈ। ਠੀਕ ਹੈ ਜੀ, ਪਿਓਰ ਦਾ ਦੁਪੱਟਾ ਰਹਿਣੀ ਆ ਤੇ ਪ੍ਰਾਈਸ ਸਿਰਫ ਜੈਨੂਅਨ ਜੀ, 550 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਦੇਖੋ ਕਿੰਨਾ ਸੋਹਣਾ ਸੂਟ ਹੈ ਜੀ। ਠੀਕ ਹੈ ਜੀ, 550 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਥੋੜੇ ਜਿਹੀ ਡਿਜ਼ਾਈਨ ਡਿਫਰੈਂਟ ਮਿਲੂਗੀ ਸੂਟਾਂ ਦੀ। ਇੱਕ ਇਹ ਵਾਲੀ ਡਿਜ਼ਾਈਨ ਸੀਗੀ, ਠੀਕ ਹੈ ਜੀ, ਇੱਕ ਇਹ ਵਾਲੀ ਡਿਜ਼ਾਈਨ ਮਿਲਣ ਵਾਲੀ ਹੈ। ਚੈੱਕ ਕਰੋ ਜੀ, ਇੱਕ ਇਹ ਵਾਲੀ ਡਿਜ਼ਾਈਨ ਮਿਲਣ ਵਾਲੀ ਹੈ ਤੁਹਾਨੂੰ, ਚੈੱਕ ਕਰੋ। ਦੇਖੋ, ਇਹਦੇ ਸੈਂਟਰ 'ਚ ਘੇਰੇ ਦੇ ਉੱਪਰ ਵੀ ਵਰਕ ਆਉਣਾ, ਇਹ ਉੱਪਰ ਵਰਕ ਆਉਣਾ। ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ, ਗਾਰੰਟੀ ਨਾਲ ਕਹਿ ਰਹੇ ਹਾਂ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟੱਫ ਨਹੀਂ ਹੈਗਾ। ਤੇ ਇਹਦਾ ਜਿਹੜਾ ਦੁਪੱਟਾ ਆਉਣਾ, ਉਹ ਵੀ ਪਿਓਰ ਦਾ ਹੀ ਆਣਾ ਜੀ, ਇਦਾਂ ਹੀ ਸੇਮ ਦੁਪੱਟੇ ਸਭ ਦੇ ਸੇਮ ਰਹਿਣ ਵਾਲੇ ਆ। ਚੈੱਕ ਕਰੋ ਜੀ, ਅੱਜ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਸਿਰਫ 550 ਦਾ। ਦੇਖੋ ਜੀ, ਚੈੱਕ ਕਰੋ ਜੀ, ਸੈਮੀ ਚ ਦੁਪੱਟਾ ਨਹੀਂ ਹੈ, ਬਿਲਕੁਲ ਪਿਓਰ ਦਾ ਦੁਪੱਟਾ ਹੈ। ਸਿਰਫ ਸੂਟ ਪੈਣ ਵਾਲਾ ਤੁਹਾਨੂੰ ਅੱਜ 550 ਦੇ ਵਿੱਚ। ਠੀਕ ਹੈ ਜੀ, ਬਹੁਤ ਪਿਆਰੇ ਜਿਹੇ ਦੁਪੱਟੇ ਆ, ਗਰਲਿਸ਼ ਲੁੱਕ ਦੇ ਸੂਟ ਆ ਜੀ, ਬਹੁਤ ਪਿਆਰੇ ਜੀ, ਬਿਲਕੁਲ ਪਿਓਰ ਕਾਟਨ ਸਟੱਫ ਹੈ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਦੇਖੋ, ਇਹ ਦੁਬਾਰਾ ਰੀਸਟਾਕ ਹੋਇਆ ਜੀ ਸਾਡੇ ਕੋਲੇ ਸੂਟ, ਪਹਿਲਾਂ ਵੀ ਅਸੀਂ ਲੈ ਕੇ ਆਏ ਸੀ ਤੇ ਕਾਫੀ ਪਸੰਦ ਵੀ ਕੀਤੇ ਸੀ। ਇੱਕ ਇਹ ਵਾਲਾ ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਸੈਂਟਰ 'ਚ ਆਉਣਾ ਵਰਕ, ਇਹ ਸਾਈਡ ਤੇ ਫਲਾਵਰ ਬਣਿਆ ਹੋਇਆ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਤੇ ਇਹ ਵਾਲਾ ਦੇਖੋ ਜੀ, ਇਹਦੇ ਨਾਲ ਦੁਪੱਟਾ ਰਹਿਣਾ ਸਿਰਫ ਪਿਓਰ ਦਾ, ਕੋਈ ਸੈਮੀ 'ਚ ਨਹੀਂ ਹੈਗਾ, ਬਿਲਕੁਲ ਪਿਓਰ ਦਾ ਦੁਪੱਟਾ ਆਉਣ ਵਾਲਾ। ਦੇਖੋ ਜੀ, ਚੈੱਕ ਕਰੋ, ਬਹੁਤ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ ਇਹ। ਤੇ ਇਹਨਾਂ ਦੀ ਸਿਰਫ ਅੱਜ ਪ੍ਰਾਈਸ ਰਹਿਣੀ ਹੈ 550। ਦੇਖੋ ਜੀ, ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਵਿੱਚੋਂ ਜਿਹੜਾ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਉੱਪਰ ਆਪਣੀ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੀ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।